ਗਿਆ ਜੀ। ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ।
ਹਾਂਜੀ।
ਹਾਂਜੀ, ਮਾਂ ਮੈਂ ਹੈਗੀ ਆ, ਸੱਚਮੁੱਚ ਖੜੀ ਆ ਸਾਹਮਣੇ। ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ ਜੀ।
ਨਹੀਂ, ਇਹ ਤਾਂ ਕਾਫੀ ਦੇਰ ਤੋਂ ਤੁਹਾਡੇ ਬਾਰੇ BBC ਤੇ ਵੀ ਇਵਨ ਕੇ ਲਿਖਿਆ
ਨਹੀਂ ਜੀ, ਮੈਂ ਜਿਉਂਦੀ ਆ। ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ। ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ, ਮੈਂ ਮਾਂ ਹੈਗੀ ਆ।
ਇਸ ਚੀਜ਼ ਦਾ, ਇਸ ਤਰੀਕੇ ਨਾਲ ਬਿਆਨ ਦਾ?
ਇਹ ਬਿਆਨ ਆਏ ਸੀ ਜੀ, ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਤੇ ਮੁੜ ਕੇ ਮੁੰਡਾ, ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ। ਮੁੰਡਾ ਜਿੱਦੇ ਦਿੱਲੀ ਗਿਆ, ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮਾਤਾ ਮੈਂ ਜਾਣਾ। ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ, ਉਹ ਨਹੀਂ ਰੁਕਿਆ ਜੀ।
ਤੁਹਾਡੇ ਨਾਲ ਰਹਿੰਦਾ ਸੀਗਾ ਜੀ?
ਨਹੀਂ ਜੀ, ਨਾਲ ਨਹੀਂ ਸੀ, ਪਾਸੇ ਰਹਿੰਦਾ ਸੀ ਜੀ।
ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹਿ ਰਹੇ ਹੋ?
12-13 ਸਾਲ ਤੋਂ ਅਲੱਗ ਰਹਿ ਰਹੇ ਹਾਂ ਜੀ।
ਤੇ ਅੱਜ ਤੁਸੀਂ ਕਿਵੇਂ ਆਏ?
ਪਾਲਣ ਪੋਸ਼ਣ ਤੇ ਨਹੀਂ ਕੀਤਾ ਜੀ?
ਅੱਜ ਸਾਨੂੰ ਜਦੋਂ ਅਸੀਂ ਐ ਸੁਣਿਆ, ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ, ਜਿਉਂਦੀ ਆ।
ਨਹੀਂ, ਪਰਸੋਂ ਦੀ ਗੱਲ ਚੱਲ ਰਹੀ ਹੈ, ਅੱਜ ਹੀ ਕਿਉਂ ਨਿਕਲ ਕੇ ਆਏ?
ਅੱਜ ਐ ਨਿਕਲਿਆ ਜੀ, ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ, ਪੱਤਰਕਾਰ ਦਾ ਨਾਂ ਭੁੱਲ ਗਈ ਜੀ, ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਈ ਜਾਂਦੀ, ਉਹਨੇ ਮੇਰਾ ਫੋਨ ਨਹੀਂ ਚੱਕ ਰਿਹਾ।
ਪਾਲਣ ਪੋਸ਼ਣ ਕੀਤਾ ਜੀ?
ਤੁਹਾਨੂੰ ਤਾਂ ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ?
ਪਹਿਲੇ ਦਿਨ ਹੀ ਲੱਗੇ ਤੁਹਾਨੂੰ ਤਾਂ ਪਤਾ।
ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ।
ਪ੍ਰੈਸ਼ਰ 'ਚ ਸੀ ਮੈਂ ਜਿੱਥੋਂ ਹੋਰ।
ਤੁਸੀਂ ਪਾਲਣ ਪੋਸ਼ਣ ਕੀਤਾ ਜੀ ਮੁੰਡੇ ਦਾ?
ਇਹਦੇ ਸਹੁਰਿਆਂ ਦਾ ਸੀ।
ਹੈ ਜੀ।
ਕਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
ਇਹਨਾਂ ਦਾ ਮੈਂ 8-9 ਸਾਲ ਪਹਿਲਾਂ 9 ਮਹੀਨੇ ਦਾ ਮੈਂ ਢਿੱਡ 'ਚ ਹੀ ਰੱਖਿਆ ਵੀਰੇ ਇਹ। ਉਸ ਤੋਂ ਬਾਅਦ ਫਿਰ ਸਕੂਲ ਵੀ ਲੱਗਿਆ, ਪੱਖੋਂ ਪੜਨ ਲੱਗਿਆ।